ਸਤਿ ਸ਼੍ਰੀ ਅਕਾਲ ਜੀ, Jaswinder di rasoi 'ਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਮੈਂ ਬਣਾਵਾਂਗੀ ਬਹੁਤ ਹੀ ਜ਼ਿਆਦਾ ਟੇਸਟੀ ਪੱਤਾ ਗੋਭੀ ਮਟਰ ਆਲੂ ਦੀ ਸਬਜ਼ੀ। ਤੇ ਜਿਹੜੇ ਵੀ ਮੇਰੀ ਵੀਡੀਓ ਨੂੰ ਪਹਿਲੀ ਵਾਰੀ ਦੇਖ ਰਹੇ ਨੇ, ਪਲੀਜ਼ ਮੇਰੇ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਕਰ ਦਿਓ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਵੀ ਪ੍ਰੈਸ ਕਰ ਦਿਓ ਤਾਂ ਜੋ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚੇ। ਤੇ ਪੱਤਾ ਗੋਭੀ ਦੀ ਸਬਜ਼ੀ ਬਣਾਉਣ ਵਾਸਤੇ ਇੱਥੇ ਮੈਂ ਸਾਢੇ ਚਾਰ ਸੌ ਗ੍ਰਾਮ ਪੱਤਾ ਗੋਭੀ ਲੈ ਲਿੱਤੀ ਹੈ ਤੇ ਇਸ ਦੇ ਜਿਹੜੇ ਉੱਪਰਲੇ ਦੋ ਪੱਤੇ ਹੈਗੇ ਨੇ, ਇਹਨਾਂ ਨੂੰ ਆਪਾਂ ਨਿਕਾਲ ਦੇਵਾਂਗੇ, ਕਿਉਂਕਿ ਜਿਹੜੇ ਉੱਪਰਲੇ ਦੋ ਪੱਤੇ ਹੁੰਦੇ ਨੇ ਇਹ ਫਰੈਸ਼ ਨਹੀਂ ਹੁੰਦੇ। ਤੇ ਬਾਕੀ ਦੀ ਜਿਹੜੀ ਗੋਭੀ ਹੈਗੀ, ਇਸ ਦੇ ਪਹਿਲਾਂ ਆਪਾਂ ਥੋੜੇ ਜਿਹੇ ਵੱਡੇ ਵੱਡੇ ਜਿਹੇ ਪੀਸ ਕੱਟ ਲਵਾਂਗੇ। ਹਜੇ ਇਸ ਨੂੰ ਧੋਣਾ ਨਹੀਂ ਹੈਗਾ, ਇਹਦੀ ਕਟਿੰਗ ਕਰਨ ਤੋਂ ਬਾਅਦ ਇਹਨੂੰ ਆਪਾਂ ਧੋਵਾਂਗੇ। ਤੇ ਤੁਸੀਂ ਦੇਖੋ, ਇਸ ਤਰੀਕੇ ਦੇ ਨਾਲ ਪਹਿਲਾਂ ਵੱਡੇ ਵੱਡੇ ਜਿਹੇ ਜਿਹੜੇ ਪੀਸ ਹੈਗੇ ਨੇ ਮੈਂ ਪੱਤਾ ਗੋਭੀ ਦੇ ਕਰ ਲਿੱਤੇ ਨੇ। ਇੱਕ ਵਾਰੀ ਮੇਰੇ ਤਰੀਕੇ ਦੇ ਨਾਲ ਤੁਸੀਂ ਇਹ ਸਬਜ਼ੀ ਬਣਾਉਣਾ, ਬਹੁਤ ਹੀ ਜ਼ਿਆਦਾ ਟੇਸਟੀ ਬਣੇਗੀ। ਤੇ ਹੁਣ ਇਹ ਜਿਹੜਾ ਵਿਚਕਾਰਲਾ ਡੰਡਲ ਹੈਗਾ ਇਸ ਦਾ, ਇਹਨੂੰ ਆਪਾਂ ਉਤਾਰ ਦੇਣਾ ਹੈ, ਕਿਉਂਕਿ ਇਹ ਡੰਡਲ ਹੈਗਾ ਜਿਹੜਾ ਨਾ ਸਬਜ਼ੀ ਦੇ ਵਿੱਚ ਗਲਦਾ ਨਹੀਂ ਹੈਗਾ, ਇਸ ਲਈ ਇਸ ਦਾ ਇਸਤੇਮਾਲ ਆਪਾਂ ਬਿਲਕੁਲ ਵੀ ਨਹੀਂ ਕਰਾਂਗੇ। ਤੇ ਇਹ ਡੰਡਲ ਨੂੰ ਹੁਣ ਆਪਾਂ ਸਾਈਡ ਤੇ ਰੱਖ ਦਾਂਗੇ, ਇਸ ਦਾ ਇਸਤੇਮਾਲ ਨਹੀਂ ਕਰਨਾ। ਤੇ ਬਾਕੀ ਦੀ ਜਿਹੜੀ ਪੱਤਾ ਗੋਭੀ ਹੈਗੀ ਏ, ਉਸ ਦੀ ਆਪਾਂ ਕਟਿੰਗ ਕਰ ਲੈਣੀ ਹੈ। ਦੇਖੋ, ਤੁਸੀਂ ਪੱਤਾ ਗੋਭੀ ਦੀ ਜਿਹੜੀ ਕਟਿੰਗ ਹੈਗੀ ਹੈ ਨਾ, ਇਹ ਆਪਣੇ ਹਿਸਾਬ ਦੇ ਨਾਲ ਕਰ ਸਕਦੇ ਹੋ। ਤੁਸੀਂ ਬਰੀਕ ਵੀ ਕਰ ਸਕਦੇ ਹੋ, ਲੱਛੇਦਾਰ ਦੇ ਵਿੱਚ ਵੀ ਕਰ ਸਕਦੇ ਹੋ। ਮੈਂ ਲੱਛਿਆਂ ਦੇ ਵਿੱਚ ਇਸ ਦੀ ਕਟਿੰਗ ਕਰ ਰਹੀ ਹਾਂ। ਪੱਤਾ ਗੋਭੀ ਨੂੰ ਬੰਦ ਗੋਭੀ ਵੀ ਕਿਹਾ ਜਾਂਦਾ ਹੈ। ਤੇ ਤੁਸੀਂ ਦੇਖੋ, ਇਸ ਤਰੀਕੇ ਦੇ ਨਾਲ ਸਾਰੀ ਹੀ ਗੋਭੀ ਜਿਹੜੀ ਹੈਗੀ ਮੈਂ ਲੱਛਿਆਂ ਦੇ ਵਿੱਚ ਕੱਟ ਲਿੱਤੀ ਹੈ। ਤੇ ਸਾਰੀ ਗੋਭੀ ਨੂੰ ਕੱਟ ਕੇ ਮੈਂ ਇੱਕ ਬਰਤਨ ਦੇ ਵਿੱਚ ਰੱਖ ਲਿੱਤਾ ਹੋਇਆ। ਮੈਂ ਇਸ ਤਰੀਕੇ ਦੇ ਨਾਲ ਗੋਭੀ ਕੱਟੀ ਹੈ, ਮੈਂ ਬਰੀਕ ਨਹੀਂ ਕੱਟਿਆ ਇਹਨੂੰ। ਤੇ ਸਾਰੀ ਗੋਭੀ ਨੂੰ ਬਰਤਨ ਦੇ ਵਿੱਚ ਰੱਖਣ ਤੋਂ ਬਾਅਦ ਇਸ ਦੇ ਵਿੱਚ ਮੈਂ ਅੱਧਾ ਚਮਚ ਨਮਕ ਦਾ ਪਾ ਦਿੱਤਾ ਹੈ ਤੇ ਇਸ ਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲੈਣਾ ਹੈ। ਤੇ ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਹੁਣ ਪੱਤਾ ਗੋਭੀ ਨੂੰ ਤਿੰਨ ਚਾਰ ਵਾਰੀ ਸਾਫ਼ ਪਾਣੀ ਦੇ ਨਾਲ ਧੋ ਲੈਣਾ ਹੈ। ਬਸ ਇਸ ਗੱਲ ਦਾ ਖਾਸ ਧਿਆਨ ਰੱਖਣਾ ਕਿ ਧੋਣ ਤੋਂ ਪਹਿਲਾਂ ਆਪਾਂ ਇਸ ਦੇ ਵਿੱਚ ਨਮਕ ਜ਼ਰੂਰ ਪਾਣਾ ਹੈ। ਤੇ ਹੁਣ ਕੜਾਈ ਦੇ ਵਿੱਚ ਇੱਥੇ ਮੈਂ ਡੇਢ ਵੱਡੇ ਚਮਚ ਤੇਲ ਦੇ ਪਾ ਦਿੱਤੇ ਨੇ ਤੇ ਤੇਲ ਜਿਵੇਂ ਹੀ ਗਰਮ ਹੋ ਗਿਆ, ਇਸ ਦੇ ਵਿੱਚ ਮੈਂ ਪਾ ਦਿੱਤਾ ਅੱਧਾ ਚਮਚ ਜੀਰਾ। ਤੇ ਨਾਲ ਹੀ ਹੁਣ ਜਿਵੇਂ ਹੀ ਜੀਰਾ ਥੋੜਾ ਜਿਹਾ ਤੜਕ ਗਿਆ, ਇਸ ਦੇ ਵਿੱਚ ਮੈਂ ਦੋ ਪਿੰਚ ਹਿੰਗ ਦੇ ਪਾ ਦਿੱਤੇ ਨੇ। ਤੇ ਜੀਰਾ ਹੁਣ ਚੰਗੀ ਤਰ੍ਹਾਂ ਦੇਖੋ ਇੱਥੇ ਤੜਕ ਚੁੱਕਾ ਹੋਇਆ ਤੇ ਜੀਰਾ ਜਿਵੇਂ ਹੀ ਇੱਥੇ ਤੜਕ ਜਾਏਗਾ, ਇਸ ਦੇ ਵਿੱਚ ਪਾ ਦੇਵਾਂਗੇ ਇੱਕ ਇੰਚ ਅਦਰਕ ਦਾ ਟੁਕੜਾ ਬਰੀਕ ਬਰੀਕ ਕੱਟਿਆ ਹੋਇਆ। ਤੁਸੀਂ ਅਦਰਕ ਨੂੰ ਕੱਦੂਕਸ ਕਰਕੇ ਵੀ ਪਾ ਸਕਦੇ ਹੋ। ਤੇ ਅਦਰਕ ਨੂੰ ਆਪਾਂ ਤਕਰੀਬਨ ਅੱਧਾ ਕੁ ਮਿੰਟ ਹੀ ਭੁੰਨਣਾ ਹੈ, ਬਹੁਤ ਜ਼ਿਆਦਾ ਭੁੰਨਣ ਦੀ ਜ਼ਰੂਰਤ ਨਹੀਂ ਹੈਗੀ। ਫਲੇਮ ਆਪਾਂ ਮੀਡੀਅਮ ਰੱਖੀ ਹੋਈ ਏ। ਤੇ ਹੁਣ ਇਸ ਦੇ ਵਿੱਚ ਪਾ ਦੇਵਾਂਗੀ ਮੈਂ ਦੋ ਮੀਡੀਅਮ ਸਾਈਜ਼ ਦੇ ਪਿਆਜ਼ ਬਰੀਕ ਬਰੀਕ ਕੱਟੇ ਹੋਏ। ਤੇ ਪਿਆਜ਼ਾਂ ਨੂੰ ਵੀ ਬਹੁਤ ਜ਼ਿਆਦਾ ਨਹੀਂ ਭੁੰਨਣਾ, ਸਿਰਫ ਦੋ ਮਿੰਟ ਤੱਕ ਹੀ ਇਸ ਨੂੰ ਭੁੰਨਣਾ ਹੈ ਤਾਂ ਜੋ ਜਿਹੜੇ ਪਿਆਜ਼ ਹੈਗੇ ਨੇ ਉਹ ਹਲਕੇ ਜਿਹੇ ਸੌਫਟ ਹੋ ਜਾਣ।
ਇਸ ਦਾ ਕਲਰ ਲਾਈਟ ਬਰਾਊਨ ਨਹੀਂ ਕਰਨਾ, ਬਸ ਦੋ ਕੁ ਮਿੰਟ ਤੱਕ ਹੀ ਆਪਾਂ ਲਗਾਤਾਰ ਹਿਲਾਉਂਦੇ ਹੋਏ ਪਿਆਜ਼ਾਂ ਨੂੰ ਭੁੰਨ ਲੈਣਾ ਹੈ। ਤੇ ਦੇਖੋ, ਪਿਆਜ਼ ਇੱਥੇ ਮੈਂ ਭੁੰਨ ਲਿੱਤੇ ਨੇ ਤੇ ਹੁਣ ਇਸ ਦੇ ਵਿੱਚ ਮੈਂ ਦੋ ਹਰੀਆਂ ਮਿਰਚਾਂ ਬਰੀਕ ਕੱਟੀਆਂ ਹੋਈਆਂ ਤੇ ਦੋ ਟਮਾਟਰ ਕੱਟੇ ਹੋਏ ਪਾ ਰਹੀ ਹਾਂ। ਹਰੀਆਂ ਮਿਰਚਾਂ ਤੇ ਟਮਾਟਰ ਕੱਟਣ ਤੋਂ ਬਾਅਦ ਹੁਣ ਇਸ ਦੇ ਵਿੱਚ ਪਾਵਾਂਗੀ ਮੈਂ ਅੱਧਾ ਚਮਚ ਨਮਕ ਦਾ। ਤੁਸੀਂ ਆਪਣੇ ਸਵਾਦ ਦੇ ਅਨੁਸਾਰ ਇਸ ਦੇ ਵਿੱਚ ਨਮਕ ਪਾ ਸਕਦੇ ਹੋ। ਨਾਲ ਹੀ ਇੱਥੇ ਮੈਂ ਅੱਧਾ ਚਮਚ ਹਲਦੀ ਪਾਊਡਰ ਵੀ ਪਾ ਦਿੱਤਾ ਹੈ ਤੇ ਨਾਲ ਹੀ ਇੱਥੇ ਮੈਂ ਰੰਗਤ ਦੇ ਵਾਸਤੇ ਅੱਧਾ ਚਮਚ ਕਸ਼ਮੀਰੀ ਲਾਲ ਮਿਰਚ ਵੀ ਪਾਈ ਹੈ ਤੇ ਅੱਧਾ ਚਮਚ ਸੁੱਕੇ ਧਨੀਏ ਦਾ ਦਰਦਰਾ ਜਿਹਾ ਪੀਸਿਆ ਹੋਇਆ ਪਾਊਡਰ ਵੀ ਇੱਥੇ ਮੈਂ ਪਾ ਦਿੱਤਾ ਹੈ। ਇਹ ਵੀ ਫਲੇਵਰ ਦੇ ਲਈ ਪਾਇਆ ਹੈ। ਤੇ ਨਾਲ ਹੀ ਇੱਥੇ ਹੁਣ ਅੱਧਾ ਚਮਚ ਭੁੰਨੇ ਹੋਏ ਜੀਰੇ ਦਾ ਪਾਊਡਰ ਪਾਵਾਂਗੇ। ਇਹਨੂੰ ਬਿਲਕੁਲ ਵੀ ਸਕਿਪ ਨਾ ਕਰਿਓ। ਭੁੰਨੇ ਹੋਏ ਜੀਰੇ ਦੇ ਪਾਊਡਰ ਦੇ ਨਾਲ ਜਿਹੜਾ ਫਲੇਵਰ ਹੈਗਾ ਬਹੁਤ ਜ਼ਿਆਦਾ ਵਧੀਆ ਆਉਂਦਾ ਹੈ। ਤੇ ਹੁਣ ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲੈਣਾ ਹੈ, ਮਤਲਬ ਕਿ ਇਸ ਨੂੰ ਦੋ ਮਿੰਟ ਤੱਕ ਆਪਾਂ ਚੰਗੀ ਤਰ੍ਹਾਂ ਭੁੰਨ ਲੈਣਾ ਹੈ। ਦੋ ਮਿੰਟ ਤੋਂ ਜ਼ਿਆਦਾ ਇਸ ਨੂੰ ਭੁੰਨਣ ਦੀ ਜ਼ਰੂਰਤ ਨਹੀਂ ਹੈਗੀ। ਦੋ ਮਿੰਟ ਦੇ ਵਿੱਚ ਹੀ ਜਿਹੜੇ ਮਸਾਲੇ ਪਾਏ ਨੇ ਇਹਨਾਂ ਦਾ ਕੱਚਾਪਨ ਜਿਹੜਾ ਹੈਗਾ ਦੂਰ ਹੋ ਜਾਣਾ। ਇੱਥੇ ਦੋ ਮਿੰਟ ਹੋ ਗਏ ਹੋਏ ਨੇ ਮੈਨੂੰ ਭੁੰਨਦੇ ਹੋਏ ਇਹਨਾਂ ਨੂੰ ਤੇ ਟਮਾਟਰ ਵੀ ਜਿਹੜੇ ਹੈਗੇ ਨੇ ਹਲਕੇ ਜਿਹੇ ਸੌਫਟ ਹੋ ਗਏ ਹੋਏ ਨੇ। ਬਹੁਤ ਜ਼ਿਆਦਾ ਟਮਾਟਰਾਂ ਨੂੰ ਆਪਾਂ ਗਲਾਣਾ ਨਹੀਂ ਹੈਗਾ, ਕਿਉਂਕਿ ਇਸ ਦੇ ਵਿੱਚ ਹੁਣ ਮੈਂ ਆਲੂ ਪਾ ਰਹੀ ਹਾਂ। ਜਦੋਂ ਆਲੂਆਂ ਨੂੰ ਭੁੰਨਾਂਗੇ ਤਾਂ ਟਮਾਟਰ ਆਪਣੇ ਆਪ ਹੀ ਇਸ ਦੇ ਨਾਲ ਗਲ ਜਾਣਗੇ। ਤੇ ਇੱਥੇ ਮੈਂ ਦੋ ਮੀਡੀਅਮ ਸਾਈਜ਼ ਦੇ ਆਲੂ ਲੈ ਕੇ ਛਿਲਕੇ ਇਸ ਤਰੀਕੇ ਦੇ ਨਾਲ ਕੱਟ ਕੇ ਇਸ ਦੇ ਵਿੱਚ ਪਾ ਲਿੱਤੇ ਨੇ ਤੇ ਆਲੂਆਂ ਨੂੰ ਮਸਾਲੇ ਦੇ ਨਾਲ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲੈਣਾ। ਇਸ ਨੂੰ ਆਪਾਂ ਬਹੁਤ ਜ਼ਿਆਦਾ ਭੁੰਨਣਾ ਨਹੀਂ ਹੈਗਾ, ਸਿਰਫ ਮਿਕਸ ਹੀ ਕਰਨਾ ਹੈ। ਤੇ ਤੁਸੀਂ ਦੇਖੋ, ਇੱਥੇ ਜਿਹੜੇ ਆਲੂ ਹੈਗੇ ਨੇ ਮੈਂ ਚੰਗੀ ਤਰ੍ਹਾਂ ਮਿਕਸ ਕਰ ਦਿੱਤੇ ਨੇ। ਆਲੂਆਂ ਨੂੰ ਗਲਣ ਦੇ ਵਿੱਚ ਥੋੜਾ ਟਾਈਮ ਜ਼ਿਆਦਾ ਲੱਗਦਾ ਹੈ, ਇਸ ਲਈ ਆਪਾਂ ਇੱਥੇ ਜਿਹੜੇ ਆਲੂ ਹੈਗੇ ਨੇ ਇਹਨਾਂ ਨੂੰ ਥੋੜਾ ਜਿਹਾ ਪਹਿਲਾਂ ਹੀ ਸੌਫਟ ਕਰ ਲਵਾਂਗੇ। ਤੇ ਚੰਗੀ ਤਰ੍ਹਾਂ ਆਲੂਆਂ ਨੂੰ ਮਿਕਸ ਕਰਕੇ ਇਸ ਤੋਂ ਬਾਅਦ ਹੁਣ ਆਪਾਂ ਆਲੂਆਂ ਨੂੰ ਢੱਕ ਦਵਾਂਗੇ ਤੇ ਆਲੂਆਂ ਨੂੰ ਢੱਕ ਕੇ ਲੋ ਟੂ ਮੀਡੀਅਮ ਫਲੇਮ ਦੇ ਉੱਪਰ ਪੰਜ ਮਿੰਟ ਤੱਕ ਪੱਕਣ ਦਵਾਂਗੇ, ਤਾਂ ਜੋ ਜਿਹੜੇ ਆਲੂ ਹੈਗੇ ਨੇ ਹਲਕੇ ਜਿਹੇ ਸੌਫਟ ਹੋ ਜਾਣ। ਵਿੱਚੋਂ ਦੀ ਦੋ ਕੁ ਵਾਰੀ ਮੈਂ ਇਹਨਾਂ ਨੂੰ ਹਿਲਾ ਵੀ ਲਿਆ ਸੀ ਤੇ ਤੁਸੀਂ ਦੇਖੋ ਮਸਾਲੇ ਜਿਹੜਾ ਹੈਗਾ ਵੈ ਉਹ ਵੀ ਚੰਗੀ ਤਰ੍ਹਾਂ ਭੁੰਨਿਆ ਗਿਆ ਹੁਣ ਤੇ ਆਲੂ ਵੀ ਜਿਹੜੇ ਹੈਗੇ ਨੇ ਹਲਕੇ ਜਿਹੇ ਸੌਫਟ ਹੋ ਗਏ ਹੋਏ ਨੇ। ਤੇ ਹੁਣ ਇਸ ਸਟੇਜ ਤੇ ਆਪਾਂ ਪਾ ਦੇਵਾਂਗੇ ਅੱਧੀ ਕਟੋਰੀ ਹਰੇ ਮਟਰ। ਮੈਂ ਇੱਥੇ ਫਰੈਸ਼ ਮਟਰ ਦਾ ਇਸਤੇਮਾਲ ਕਰ ਰਹੀ ਹਾਂ, ਫਰੋਜ਼ਨ ਮਟਰ ਦਾ ਇਸਤੇਮਾਲ ਆਪਾਂ ਨਹੀਂ ਕਰਨਾ। ਤੇ ਨਾਲ ਹੀ ਇਸ ਦੇ ਵਿੱਚ ਹੁਣ ਜਿਹੜੀ ਪੱਤਾ ਗੋਭੀ ਹੈਗੀ ਹੈ ਇਹ ਵੀ ਸਾਰੀ ਇਸ ਦੇ ਵਿੱਚ ਪਾ ਦੇਵਾਂਗੇ। ਮਟਰ ਤੇ ਪੱਤਾ ਗੋਭੀ ਨੂੰ ਆਪਾਂ ਇਕੱਠੇ ਹੀ ਪਾਣਾ ਹੈ, ਕਿਉਂਕਿ ਇਹਨਾਂ ਨੂੰ ਪੱਕਦੇ ਹੋਏ ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ, ਆਲੂਆਂ ਨੂੰ ਥੋੜਾ ਜ਼ਿਆਦਾ ਟਾਈਮ ਲੱਗਦਾ, ਇਸ ਲਈ ਆਲੂਆਂ ਨੂੰ ਆਪਾਂ ਪਹਿਲਾਂ ਥੋੜਾ ਜਿਹਾ ਪਕਾ ਲਿਆ। ਤੇ ਪੱਤਾ ਗੋਭੀ ਇੱਥੇ ਦੇਖੋ ਮੈਂ ਸਾਰੀ ਪਾ ਲਿੱਤੀ ਏ।
ਤੇ ਹੁਣ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਚੰਗੀ ਤਰ੍ਹਾਂ ਮਿਕਸ ਕਰਦੇ ਹੋਏ ਆਪਾਂ ਇਸ ਨੂੰ ਦੋ ਮਿੰਟ ਤੱਕ ਭੁੰਨ ਲੈਣਾ। ਜਦੋਂ ਮੈਂ ਪੱਤਾ ਗੋਭੀ ਪਾਈ ਸੀ, ਉਦੋਂ ਫਲੇਮ ਨੂੰ ਹਾਈ ਕਰ ਦਿੱਤਾ ਸੀ। ਤੇ ਤੁਸੀਂ ਦੇਖੋ, ਇੱਥੇ ਜਿਹੜੀ ਪੱਤਾ ਗੋਭੀ, ਆਲੂ, ਮਟਰ ਹੈਗੇ ਨੇ, ਇਹਨਾਂ ਸਾਰੀਆਂ ਚੀਜ਼ਾਂ ਨੂੰ ਮੈਂ ਚੰਗੀ ਤਰ੍ਹਾਂ ਮਿਕਸ ਕਰ ਦਿੱਤਾ ਹੈ। ਤੇ ਹੁਣ ਫਲੇਮ ਨੂੰ ਆਪਾਂ ਲੋ ਟੂ ਮੀਡੀਅਮ ਕਰ ਦਵਾਂਗੇ ਤੇ ਇਸ ਦਾ ਢੱਕਣ ਢੱਕ ਕੇ ਤੇ ਹੁਣ ਇਸ ਸਬਜ਼ੀ ਨੂੰ ਦਸ ਤੋਂ ਬਾਰਾਂ ਮਿੰਟ ਤੱਕ ਪੱਕਣ ਦਵਾਂਗੇ, ਤਾਂ ਜੋ ਸਾਰੀਆਂ ਸਬਜ਼ੀਆਂ ਜਿਹੜੀਆਂ ਹੈਗੀਆਂ ਨੇ ਚੰਗੀ ਤਰ੍ਹਾਂ ਗਲ ਜਾਣ। ਵਿੱਚ ਵਿੱਚ ਦੀ ਇਸ ਨੂੰ ਆਪਾਂ ਤਿੰਨ ਚਾਰ ਵਾਰੀ ਹਿਲਾ ਵੀ ਲਵਾਂਗੇ। ਤੇ ਤੁਸੀਂ ਦੇਖੋ, ਦਸ ਤੋਂ ਬਾਰਾਂ ਮਿੰਟ ਲਈ ਮੈਂ ਪਕਾਇਆ ਤੇ ਵਿੱਚ ਵਿੱਚ ਦੀ ਇਸ ਨੂੰ ਮੈਂ ਇਸ ਤਰੀਕੇ ਦੇ ਨਾਲ ਹਿਲਾ ਵੀ ਰਹੀ ਹਾਂ, ਤਾਂ ਜੋ ਜਿਹੜੀ ਸਬਜ਼ੀ ਹੈਗੀ ਏ ਉਹ ਜਲੇ ਨਾ। ਤੇ ਹੁਣ ਟੋਟਲ ਇੱਥੇ ਬਾਰਾਂ ਮਿੰਟ ਹੋ ਗਏ ਹੋਏ ਨੇ। ਪੱਤਾ ਗੋਭੀ, ਮਟਰ, ਆਲੂ ਜਿਹੜੇ ਹੈਗੇ ਨੇ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਗਲ ਚੁੱਕੇ ਨੇ। ਤੇ ਤੁਸੀਂ ਦੇਖੋ, ਇਹ ਸਬਜ਼ੀ ਬਹੁਤ ਵਧੀਆ ਤਿਆਰ ਹੋ ਗਈ ਹੈ। ਤੇ ਹੁਣ ਫਲੇਵਰ ਦੇ ਵਾਸਤੇ ਇਸ ਦੇ ਵਿੱਚ ਪਾ ਰਹੀ ਹਾਂ ਮੈਂ ਅੱਧਾ ਚਮਚ ਗਰਮ ਮਸਾਲੇ ਦਾ, ਇੱਕ ਚਮਚ ਕਸੂਰੀ ਮੇਥੀ ਹੱਥਾਂ ਨਾਲ ਮਸਲ ਕੇ ਪਾ ਰਹੀ ਹਾਂ। ਇਹਦੇ ਨਾਲ ਫਲੇਵਰ ਬਹੁਤ ਜ਼ਿਆਦਾ ਵਧੀਆ ਆਉਂਦਾ ਹੈ। ਤੇ ਨਾਲ ਹੀ ਇੱਥੇ ਮੈਂ ਪਾ ਰਹੀ ਹਾਂ ਬਰੀਕ ਕੱਟਿਆ ਹੋਇਆ ਹਰਾ ਧਨੀਆ, ਇਹ ਵੀ ਮੈਂ ਫਲੇਵਰ ਦੇ ਲਈ ਪਾਇਆ। ਬਹੁਤ ਹੀ ਜ਼ਿਆਦਾ ਜ਼ਬਰਦਸਤ ਪੱਤਾ ਗੋਭੀ ਮਟਰ ਆਲੂ ਦੀ ਸਬਜ਼ੀ ਜਿਹੜੀ ਹੈਗੀ ਏ ਬਣ ਕੇ ਤਿਆਰ ਹੋ ਚੁੱਕੀ ਹੋਈ ਏ। ਦੇਖੋ, ਇਸ ਦੀ ਰੰਗਤ ਕਿੰਨੀ ਜ਼ਿਆਦਾ ਵਧੀਆ ਆਈ ਏ। ਸਰਦੀਆਂ ਦੇ ਵਿੱਚ ਤਾਂ ਇਹ ਸਬਜ਼ੀ ਜਿਹੜੀ ਹੈਗੀ ਏ ਬਹੁਤ ਹੀ ਜ਼ਿਆਦਾ ਟੇਸਟੀ ਲੱਗਦੀ ਏ। ਤੇ ਮੈਨੂੰ ਕਮੈਂਟ ਕਰਕੇ ਵੀ ਤੁਸੀਂ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਮੇਰੀਆਂ ਰੈਸਪੀਜ਼ ਕਿਵੇਂ ਦੀਆਂ ਲੱਗਦੀਆਂ ਨੇ। ਤੇ ਸਬਜ਼ੀ ਹੁਣ ਸਰਵ ਹੋਣ ਦੇ ਲਈ ਰੈਡੀ ਏ। ਸਬਜ਼ੀ ਬਹੁਤ ਵਧੀਆ ਬਣ ਚੁੱਕੀ ਏ। ਪਰੌਂਠੇ ਹੋਣ ਜਾਂ ਫੁਲਕੇ ਹੋਣ, ਦੋਨਾਂ ਚੀਜ਼ਾਂ ਦੇ ਨਾਲ ਹੀ ਇਹ ਸਬਜ਼ੀ ਬਹੁਤ ਜ਼ਿਆਦਾ ਸਵਾਦ ਲੱਗਦੀ ਏ। ਤੇ ਸਬਜ਼ੀ ਨੂੰ ਹੁਣ ਮੈਂ ਸਰਵ ਕਰਨ ਜਾ ਰਹੀ ਹਾਂ। ਤੇ ਆਪਾਂ ਅਗਲੀ ਵੀਡੀਓ ਦੇ ਵਿੱਚ ਫਿਰ ਤੋਂ ਮਿਲਾਂਗੇ ਇੱਕ ਨਵੀਂ ਰੈਸਪੀ ਦੇ ਨਾਲ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਜੀ।